ਸਤਿ ਸ਼੍ਰੀ ਅਕਾਲ ਦੋਸਤੋ, ਆਮ ਤੌਰ ਤੇ ਅਸੀਂ ਦੇਖਦੇ ਹਾਂ ਪਿਆਰ ਮੁਹੱਬਤ ਦੇ ਵਿੱਚ ਕਿਸੇ ਵੀ ਹੱਦ ਤੱਕ ਇਹ ਪ੍ਰੇਮੀ ਚਲੇ ਜਾਂਦੇ ਨੇਗੇ। ਜਦੋਂ ਗੱਲਾਂ ਜੇ ਕਹੀਏ ਕਿ ਵਿਆਹ ਤੋਂ ਬਾਅਦ ਦੀਆਂ ਹੋਣ, ਫਿਰ ਹੋਰ ਵੀ ਜ਼ਿਆਦਾ ਗੰਭੀਰ ਹੋ ਜਾਂਦੀਆਂ ਨੇ। ਇਹ ਮਾਮਲਾ ਹੈ ਕਿ ਇੱਕ ਜੀਜੇ ਨੇ ਆਪਦੀ ਸਾਲੀ ਦੇ ਪਿਆਰ ਦੇ ਵਿੱਚ ਇੱਕ ਅਜਿਹੀ ਘਿਨਾਉਣੀ ਸਾਜ਼ਿਸ਼ ਰਚਤੀ ਕਿ ਜਿਹਦਾ ਪਤਾ ਲੱਗਿਆ ਤਾਂ ਪਤਾ ਲੱਗਿਆ ਕਿ ਜਿਹੜਾ ਬੰਦਾ ਮਰਿਆ ਉਹਦੀ ਘਰ ਵਾਲੀ ਨੇ ਹੀ ਇਹ ਸਾਰਾ ਕਾਂਡ ਕਰਵਾਇਆ। ਆਮ ਤੌਰ ਤੇ ਅਸੀਂ ਦੇਖਦੇ ਹੁੰਦੇ ਹਾਂ ਕਿ ਵੈਸੇ ਤਾਂ ਪਤਨੀਆਂ ਆਪਦੇ ਪਤੀ ਦੇ ਵਾਸਤੇ ਕਿਤੇ ਵੀ ਲੜ ਜਾਂਦੀਆਂ ਨੇਗੀਆਂ, ਪਰ ਜਦੋਂ ਕਿਤੇ ਪਿਆਰ ਮੁਹੱਬਤ ਵਾਲੇ ਪੰਗੇ 'ਚ ਪੈਂਦੀਆਂ ਨੇ, ਫਿਰ ਆਸ਼ਿਕਾਨਾ ਅੰਦਾਜ਼ ਦੇ ਵਿੱਚ ਕੀ ਕਰ ਬੈਠਣ, ਇਹ ਕਹਿ ਨਹੀਂ ਸਕਦੇ। ਹੁਣ ਅਜਿਹੀ ਇਹ ਮਾਮਲਾ ਸਾਹਮਣੇ ਆਇਆ ਹੈ। ਇਹ ਮਾਮਲਾ ਹੈਗਾ MadhyaPradesh ਦੇ ਪੰਨਾ ਦਾ, ਜਿੱਥੋਂ ਇੱਕ ਸਨਸਨੀਖੇਜ਼ ਮਾਮਲਾ ਕਹਿੰਦੇ ਸਾਹਮਣੇ ਆਉਂਦਾ, ਜਿਹਦੇ ਵਿੱਚ ਹੈਰਾਨ ਕਰਤਾ ਕਿ ਆਰੋਪੀਆਂ ਨੇ ਮੁੰਡੇ ਦੇ ਸਿਰ ਤੇ ਪੱਥਰ ਮਾਰ-ਮਾਰ ਕੇ ਹੀ ਉਹਨੂੰ ਮੌਤ ਦੇ ਘਾਟ ਉਤਾਰਤਾ। ਜਦੋਂ ਪਤਾ ਚੱਲਿਆ ਹੱਤਿਆ ਦਾ ਮਾਸਟਰਮਾਈਂਡ ਹੋਰ ਨਹੀਂ ਬਲਕਿ ਉਹ ਮ੍ਰਿਤਕ ਦੀ ਜਿਹੜੀ ਪਤਨੀ ਆ, ਯਾਨੀ ਕਿ ਜਿਹੜਾ ਮੁੰਡਾ ਮਰਿਆ ਉਹਦੀ ਘਰ ਵਾਲੀ ਇਹਦੀ ਮਾਸਟਰਮਾਈਂਡ ਹੈਗੀ। ਮਾਮਲਾ ਇਹਦਾ ਖੁਲਾਸਾ ਉਦੋਂ ਹੁੰਦਾ ਕਹਿੰਦੇ ਜਦੋਂ ਪੰਨਾ ਦੇ ਐਸਪੀ ਸਾਈ ਕ੍ਰਿਸ਼ਨਾ ਐਸ ਥੋਟਾ ਨੇ ਦੱਸਿਆ ਕਿ 19 ਮਈ ਨੂੰ ਰਾਏਪੁਰ ਥਾਣਾ ਦੇ ਅੰਤਰਗਤ ਮੋਹੰਦਰ ਰੋਡ ਤੇ ਇੱਕ ਵਿਅਕਤੀ ਖੂਨ ਦੇ ਨਾਲ ਲਥਪਥ ਮਿਲਿਆ। ਜਦੋਂ ਉਹਨੂੰ ਪੁਲਿਸ ਚੱਕ ਕੇ ਲੈ ਕੇ ਗਏ ਹਸਪੀਟਲ ਤਾਂ ਉੱਥੇ ਡਾਕਟਰਾਂ ਨੇ ਉਹਨੂੰ ਮ੍ਰਿਤਕ ਘੋਸ਼ਿਤ ਕਰਤਾ। ਹੋਇਆ ਇਹ ਸੀਗਾ ਕਿ ਜਿਹੜੀ ਇਹ ਫੜੀ ਹੈ ਜਨਾਨੀ, ਯਾਨੀ ਕਿ ਇਹਦੇ ਆਪਦੇ ਜੀਜੇ ਦੇ ਨਾਲ ਸੰਬੰਧ ਸੀਗੇ, ਆਪਦੀ ਵੱਡੀ ਭੈਣ ਦੇ ਹੀ ਘਰ ਵਾਲੇ ਦੇ ਨਾਲ ਇਹਦਾ ਪਿਆਰ ਮੁਹੱਬਤ ਦਾ ਜੇ ਕਹੀਏ ਸਿਲਸਿਲਾ ਚੱਲਿਆ। ਉਸ ਪਿਆਰ ਮੁਹੱਬਤ ਦੀ ਕਹਾਣੀ ਦੇ ਵਿੱਚ ਜਦੋਂ ਉਹਦੇ ਘਰ ਵਾਲੇ ਨੂੰ ਪਤਾ ਲੱਗਿਆ ਤਾਂ ਫਿਰ ਜ਼ਾਹਿਰ ਜਿਹੀ ਗੱਲ ਸੀ ਕਿ ਰੌਲਾ ਪੈਣਾ ਸ਼ੁਰੂ ਹੋ ਗਿਆ। ਪਰ ਇਸ ਜਨਾਨੀ ਨੇ ਆਪਦੇ ਹੀ ਘਰ ਵਾਲੇ ਦੇ ਨੂੰ ਮਾਰਨ ਦੀ ਫਿਰ ਉਹਨੇ ਸਲਾਹ ਕਰ ਲਈ ਤੇ ਜੀਜੇ ਦੇ ਨਾਲ ਮਿਲ ਕੇ ਸਾਰਾ ਪਲਾਨ ਬਣਾਇਆ। ਇੱਕ ਦਿਨ ਫਿਰ ਉਹਨੂੰ ਆਪਦੇ, ਯਾਨੀ ਕਿ ਇਹਦਾ ਜੀਜਾ ਆਪਦੇ ਸਾਢੂ ਨੂੰ ਇਹ ਗੱਲ ਕਹਿੰਦਾ ਹੈ ਕਿ ਤੂੰ ਮੈਨੂੰ ਕਿਸੇ ਜਗ੍ਹਾ ਤੇ ਛੱਡ ਆ। ਜਦੋਂ ਜਗ੍ਹਾ ਤੇ ਉਹ ਛੱਡਣ ਗਿਆ ਤਾਂ ਉੱਥੇ ਫਿਰ ਉਹਨੂੰ ਪੱਥਰ ਮਾਰ-ਮਾਰ ਕੇ ਉਹਨਾਂ ਨੇ ਮਾਰਤਾ। ਜਦੋਂ ਪੁਲਿਸ ਨੇ ਇਨਵੈਸਟੀਗੇਸ਼ਨ ਸ਼ੁਰੂ ਕਰੀ, ਪਰ ਆਮ ਤੌਰ ਤੇ ਪਤਾ ਹੀ ਹੁੰਦਾ ਆਂਢ ਗੁਆਂਢ ਨੂੰ ਤੇ ਰਿਸ਼ਤੇਦਾਰਾਂ ਨੂੰ ਤਾਂ ਪਤਾ ਹੀ ਹੁੰਦਾ ਵੀ ਇਹਨਾਂ ਦਾ ਕੀ ਪੁੱਠਾ ਪੰਗਾ ਚੱਲ ਰਿਹਾ। ਤੇ ਉਹ ਜਨਾਨੀ ਨੂੰ ਜਦੋਂ ਇਨਵੈਸਟੀਗੇਸ਼ਨ ਕਰੀ ਪੁਲਿਸ ਨੇ ਆਪਦੇ ਹਿਸਾਬ ਦੇ ਨਾਲ, ਤਾਂ ਗੱਲ ਉਹ ਮੰਨ ਵੀ ਗਈ। ਹੁਣ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਇਹ ਹੈ ਵੀ ਰਿਸ਼ਤਿਆਂ ਦੀ ਡੋਰ ਆਖਰ ਕਿੰਨੀ ਕਮਜ਼ੋਰ ਹੁੰਦੀ ਜਾਂਦੀ ਆ ਕਿ ਪਹਿਲਾਂ ਤਾਂ ਆਪਦੇ ਜੀਜੇ ਦੇ ਨਾਲ ਉਹ ਫਸਦੀ ਆ, ਆਪਦੇ ਜੀਜੇ ਦੇ ਨਾਲ ਪਿਆਰ ਮੁਹੱਬਤ ਦਾ ਪ੍ਰੋਗਰਾਮ ਚਲਾਉਂਦੀ ਹੈ, ਫਿਰ ਜਾ ਕੇ ਉਹ ਆਪਦੇ ਘਰ ਵਾਲੇ ਨੂੰ ਮਾਰਨ ਤੱਕ ਦੀ ਸਲਾਹ ਬਣਾ ਲੈਂਦੀ ਹੈ। ਹੁਣ ਅਜਿਹੀ ਸਿਚੁਏਸ਼ਨ ਦੇ ਵਿੱਚ ਜੇ ਦੇਖੀਏ ਤਾਂ ਬੰਦਾ ਯਕੀਨ ਕਰੂ ਕਿਹੜਾ ਤੇ ਕੀਹਤੇ? ਆਪਦੀ ਘਰ ਵਾਲੀ ਤੋਂ ਵੱਧ ਕਿਸੇ ਦਾ ਕਿਸੇ ਤੇ ਵੀ ਯਕੀਨ ਨਹੀਂ ਹੁੰਦਾ। ਜਿਵੇਂ ਮਾਪੇ ਹੁੰਦੇ ਨੇ, ਉਸੇ ਤਰ੍ਹਾਂ ਦੇ ਨਾਲ ਘਰ ਵਾਲੀ ਦੇ ਨਾਲ ਵੀ ਜੇ ਬੰਦੇ ਦਾ ਰਿਸ਼ਤਾ ਦੇਖੀਏ ਤਾਂ ਉਸੇ ਤਰ੍ਹਾਂ ਦੇ ਨਾਲ ਅੱਗੇ ਵੱਧਦਾ। ਪਰ ਜਿਵੇਂ ਆਹ ਘਿਨਾਉਣੀ ਹਰਕਤਾਂ ਇਸ ਤਰ੍ਹਾਂ ਦੀਆਂ ਸਾਹਮਣੇ ਆਉਂਦੀਆਂ ਨੇ ਤਾਂ ਉੱਥੋਂ ਫਿਰ ਇਹ ਸ਼ਰਮਸਾਰ ਵੀ ਹੁੰਦਾ ਹੈ ਕਿ ਜਦੋਂ ਵੀ ਕੋਈ ਔਰਤ ਇਸ ਤਰ੍ਹਾਂ ਦੇ ਜੇ ਕਹੀਏ ਮਾਹੌਲ ਦੇ ਵਿੱਚ ਜਾਂਦੀ ਹੈ ਤਾਂ ਉਹ ਕਿਸੇ ਵੀ ਕ੍ਰਾਈਮ ਤੱਕ ਜਾ ਸਕਦੀ ਹੈ। ਇਹ ਇਸ ਕਹਾਣੀ ਤੋਂ ਪਤਾ ਲੱਗਦਾ ਹੈ। ਆਪਦੀ ਰਾਏ ਜ਼ਰੂਰ ਸਾਂਝੀ ਕਰਿਓ, ਕਿਉਂਕਿ ਅਜਿਹੇ ਮਾਮਲੇ ਦੇਖਣ ਨੂੰ ਕਈ ਥਾਂ ਤੇ ਉਹ ਸਾਹਮਣੇ ਆਉਂਦੇ ਨੇ। ਵੈਸੇ ਤਾਂ ਚੀਜ਼ਾਂ ਕਾਹਨੂੰ ਹੋਣ, ਪਰ ਜਦੋਂ ਇਸ ਤਰ੍ਹਾਂ ਦੀ ਇਹਦਾ ਜਿਵੇਂ ਕਹਿੰਦੇ ਹੁੰਦੇ ਨੇ ਵੀ ਅੰਤ ਮਾੜੇ ਦਾ ਮਾੜਾ ਹੀ ਆ, ਤੇ ਉਹੀ ਇਸ ਕਹਾਣੀ ਦੇ ਵਿੱਚ ਵੀ ਹੋਇਆ। ਮਾਮਲਾ ਭਾਵੇਂ ਕਿਤੇ ਹੋਰ ਦਾ, ਪਰ ਅਜਿਹੀਆਂ ਜਿਹੜੀਆਂ ਖਬਰਾਂ ਨੇ ਬਹੁਤ ਜਗ੍ਹਾ ਤੋਂ ਸਾਹਮਣੇ ਆਉਂਦੀਆਂ ਨੇ। ਪਰ ਜੇਕਰ ਜਿਵੇਂ ਕਿ ਇਹਨੂੰ ਪਤਾ ਲੱਗ ਗਿਆ ਸੀਗਾ, ਜੇ ਉਹਦੀ ਥੋੜ੍ਹੀ ਜਿਹੀ ਸਤਰਕਤਾ ਵਰਤੀ ਹੁੰਦੀ, ਅੱਡ ਹੋਇਆ ਹੁੰਦਾ, ਲੋੜ ਹੀ ਨਹੀਂ ਸੀ, ਤਾਂ ਉਸ ਤੋਂ ਬਾਅਦ ਹੋ ਸਕਦਾ ਸੀਗਾ ਵੀ ਸ਼ਾਇਦ ਅੱਜ ਇਹ ਬੰਦਾ ਜਿਉਂਦਾ ਹੁੰਦਾ।